ਹਾਂਜੀ ਸਰ, ਹੁਣ ਆਪਣਾ ਜਿਹੜਾ ਵਾ ਵਿਚਾਰ ਦਿਓ ਜਿਹੜੇ ਕਾਲੇ ਕਾਨੂੰਨਾਂ ਦੇ ਬਾਰੇ, ਜਾਂ ਆ ਕਿਸਾਨ ਦੋ ਆਪਣੇ ਕਿਸਾਨ ਜਿਹੜੇ ਤੁਰ ਪਏ ਆ, ਫੇਰ ਉਹਦਾ ਪ੍ਰੋਟੈਸਟ ਕਰ ਰਹੇ ਆ ਕਿ ਆਪਣੇ ਉਹਨਾਂ ਨੂੰ ਹੱਕ ਹਜੇ ਤੱਕ ਪੂਰੇ ਜਿਹੜੇ ਨਹੀਂ ਮਿਲੇ, ਤੇ ਆਪਣੇ ਡਰਾਈਵਰ ਭਰਾਵਾਂ ਨੂੰ ਵੀ ਹੱਕ ਨਹੀਂ ਪੂਰੇ ਮਿਲ ਰਹੇ, ਡਰਾਈਵਰਾਂ ਨੂੰ ਵੀ ਜਿਹੜਾ ਇਹ ਕਾਲਾ ਕਾਨੂੰਨ ਜਿਹੜਾ ਲਾਇਆ ਗਿਆ, ਇਹਦੇ ਬਾਰੇ ਕੀ ਆਪਣਾ ਵਿਚਾਰ ਆ?
ਅਸੀਂ
ਇਹਨਾਂ ਨੂੰ ਇਕਜੁੱਟ ਹੋ ਕੇ ਲੜਨਾ ਚਾਹੀਦਾ, ਇਕੱਠੇ ਹੋ ਕੇ ਤੁਰਨਾ ਚਾਹੀਦਾ ਜਾਂ ਨਹੀਂ ਤੁਰਨਾ ਚਾਹੀਦਾ?
ਤੁਰਨਾ ਚਾਹੀਦਾ ਜੀ। ਇਹ ਤਾਂ ਕਾਨੂੰਨ ਬੜੇ ਗੰਦੇ ਆ ਗਏ ਆ। ਇੰਨੇ ਦਾ ਕੁੜੀ ਪੈਸੇ ਕਿੱਥੋਂ ਬੰਦਾ ਲਿਆਊਗਾ? ਕੋਈ ਗੱਲਬਾਤ ਬਣ ਗਈ ਤੇ
ਇਹ ਜਿਹੜਾ ਜਿੱਦਾਂ ਮੰਨ ਲਾ ਕਿਸੇ ਡਰਾਈਵਰ ਨਾਲ ਕੋਈ ਵਾਰਦਾਤ ਹੋ ਗਈ ਤੇ ਉਹ ਕਿੰਨੇ ਦਸ ਸਾਲ ਲਈ ਅੰਦਰ ਜਾਊਗਾ, ਠੀਕ ਆ, ਨਾ ਉਹ ਜੁਰਮਾਨਾ ਦੇ ਸਕਦਾ, ਨਾ ਉਹ ਨਾ ਉਹਨੂੰ ਆਂਦਿਆਂ ਨੂੰ ਪਰਿਵਾਰ ਲੱਭਣਾ, ਜਨਾਨੀਆਂ ਨਹੀਂ ਲੱਭਣੀਆਂ, ਬੱਚੇ ਨਹੀਂ ਲੱਭਣੇ, ਲੱਭੂਗਾ ਦੱਸੋ?
ਤੇ ਬੱਚਿਆਂ ਨੂੰ ਉਹਨੇ ਵਿਚਾਰੇ ਨੇ ਕਿੱਥੋਂ ਮਿਲ ਪਾਣਾ? ਬੱਚੇ ਦਾ ਤੇ ਨਾ ਬਾਹਰ ਆ ਸਕਦਾ, ਕੱਖ ਨਹੀਂ ਲੱਭਣਾ ਜੀ, ਕੱਖ ਨਹੀਂ ਲੱਭਣਾ।
ਦਸ ਸਾਲ ਬਹੁਤ ਹੁੰਦੇ ਆ ਮੂੰਹ ਨਾਲ ਆਖੀ ਦਾ ਤਾਂ, ਹੈਂ
ਬਹੁਤ ਜ਼ਿਆਦਾ ਦੋ ਸਾਲ ਨਹੀਂ ਪਾਸੇ ਰਹਿ ਜਾ, ਕਈ ਕੋ ਹੋ ਜਾਂਦਾ ਤੇ ਦਸ ਸਾਲ ਕਿੱਥੇ ਆ?
ਦਸ ਸਾਲ ਕਿੱਥੇ ਆ, ਹਨਾ?
ਹਾਂ
ਤੇ ਦੂਜਾ ਜਿਹੜੇ ਮਤਲਬ ਕੁਆਰੇ ਉਹਨਾਂ ਦੇ ਵਿਆਹ ਵੀ ਨਹੀਂ ਹੋਊਗਾ।
ਹਾਂ, ਉਹ ਹੋਣੇ ਚਾਹੀਦੇ ਯਾਰ।
ਫੇਰ ਤੁਹਾਡਾ ਹੋਇਆ ਵਿਆਹ?
ਹੂੰ
ਹੋਇਆ ਵਾ? ਹੋਇਆ ਵਾ?
ਹੂੰ ਹਾਂ,
ਹਾਂ, ਤੇ ਫੇਰ ਨਹੀਂ, ਸਹੀ ਗੱਲ ਆ ਕਿ ਨਹੀਂ? ਮਜ਼ਾਕ ਵਾਲੀ ਗੱਲ ਨਹੀਂ, ਇਹ ਬੜੀ ਗਹਿਰਾਈ ਦੀ ਗੱਲ ਆ ਕਿ ਜਿਹੜੇ ਆਪਣੇ ਪੜ੍ਹੇ ਲਿਖੇ ਮੁੰਡੇ ਵੀ ਆਪਣੇ ਡਰਾਈਵਰੀ ਲਾਈਨ ਦੇ ਵਿੱਚ ਹੈਗੇ, ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਨੌਕਰੀਆਂ ਨਹੀਂ ਮਿਲੀਆਂ,
ਅਸੀਂ ਤਾਂ ਆਨੇ ਆ ਜਿੰਨੇ ਜਿੱਥੇ ਵੀ ਬੈਠੇ ਆ ਮੇਰੇ ਵੀਰ ਭਰਾ ਡਰਾਈਵਰ, ਇਹਨਾਂ ਕਿਸਾਨਾਂ ਦੇ ਨਾਲ ਵੱਧ ਕੋ ਵੱਧ ਜਾ ਕੇ ਨਾਲ ਤੁਰਨਾ ਚਾਹੀਦਾ ਹੈ। ਜਿੰਨੇ ਰੱਦ ਸਾਰੇ ਕਰਾਓ ਰੱਦ ਏ ਕਾਨੂੰਨ ਆ, ਨਾਲ ਤੁਰਨਾ ਚਾਹੀਦਾ ਮੋਢੇ ਨਾਲ ਮੋਢਾ।
ਹਨਾ, ਨਾਲ ਤੁਰਨਾ ਚਾਹੀਦਾ ਵਾ।
ਨਹੀਂ ਤੇ ਜੇ ਲਾਗੂ ਹੋ ਗਿਆ ਤੇ ਡਰਾਈਵਰੀ ਫਿਰ ਛੱਡ ਦੋ, ਫਿਰ ਚੁੱਪ ਕਰਕੇ ਕੋਈ ਹੋਰ ਠਾ ਚਾਹ ਚੂਹ ਦਾ ਠੀਆ ਖੋਲ ਲਓ,
ਇਹਨਾਂ ਕੋਲ ਹੋਰ ਵੀ ਕੰਮ ਨਹੀਂ ਹੋਣਾ।
ਚਾਹ ਦਾ ਠੀਆ ਵੀ ਖੋਲ ਲਓ, ਉਹ ਵੀ ਨਹੀਂ ਹੋਣਾ ਇਹਨਾਂ ਤੋਂ,
ਤੇ ਜਿਹੜਾ ਮਾੜਾ ਮੋਟਾ ਮਾਲ ਪੱਤਾ ਖਾਂਦੇ ਨੇ ਉਹਦੇ ਤੋਂ ਵੀ ਉਹ ਵੀ ਨਹੀਂ ਮਿਲਣਾ, ਹੈਂ,
ਉਹ ਤੋਂ ਵੀ ਉਹ ਵੀ ਨਹੀਂ ਮਿਲਣਾ। ਉਤਰਾ ਦਾ ਆਂਦੇ ਪਟੇ ਅਸੀਂ ਦੇਣ ਡਏ ਪੰਜਾਬ ਦੇ ਵਿੱਚ, ਪਟੇ ਕਿਉਂ ਦੇਣ ਡਿਆ? ਕਿਸੇ ਨੇ ਨਹੀਂ ਦੇਣੇ ਪਟੇ।
ਕਿਸੇ ਨੇ ਕੁਛ ਨਹੀਂ ਦੇਣਾ। ਡਰਾਈਵਰਾਂ ਨੂੰ ਅੱਜ ਤੱਕ ਹੱਕ ਮਿਲਿਆ ਜਦੋਂ ਦਾ ਦੇਸ਼ ਆਜ਼ਾਦ ਹੈ?
ਹੂੰ ਕਿਸੇ ਨੂੰ ਨਹੀਂ ਮਿਲਿਆ।
ਅੱਜ ਸੱਤਰ ਸੱਤਰ ਪਝੱਤਰ ਸਾਲ ਹੋ ਗਏ ਦੇਸ਼ ਨੂੰ, ਦੇਸ਼ ਦਾ ਡਰਾਈਵਰ ਅੱਜ ਵੀ ਉਹ ਜਿਹੜਾ ਵਾ
ਹੂੰ ਜੇ ਕੋਈ ਮਾਲਕ, ਜੇ ਕੋਈ ਮਾਲਕ ਆ, ਜੇ ਕੋਈ ਮੈਨੇਜਰ ਸਾਹਿਬ ਲੈਂਦਾ, ਉਹਨੂੰ ਅੱਖ ਮਾਰ ਦਿੰਦੇ ਤੇ ਜਿਹੜਾ ਕੋਈ ਬਣਦਾ ਕੋਈ ਹਜ਼ਾਰ ਦੋ ਹਜ਼ਾਰ ਉਹ ਵੀ ਨਹੀਂ ਮਿਲ ਦਿੰਦੇ ਜਵਾਨ, ਉਹ ਵੀ ਰੱਖ ਜਾਂਦੇ ਆ, ਉਹ ਵੀ ਨਹੀਂ ਲੈਂਦੇ।
ਉਹ ਵੀ ਨਹੀਂ ਦਿੰਦੇ।
ਮੇਰੇ ਨਾਲ ਤਾਂ ਮੰਡੀ ਹੋ ਚੁੱਕਾ, ਨੌ ਹਜ਼ਾਰ ਨਾਮ ਲੱਗਾ ਇਹ ਗੱਡੀ ਨੂੰ, ਨਾਮ ਲਿਆ ਆਣ ਕੇ ਉਹ ਨਾਮ ਵੀ ਨੌ ਹਜ਼ਾਰ ਖਾ ਗਿਆ।
ਹੁਣ ਇਹ ਇੰਨੀ ਮਿਹਨਤ ਕਰਕੇ ਬੰਦਾ ਕੱਚੇ ਮਾਲ ਤੇ ਜਾਨ ਤੇ ਖੇੜਾ। ਹੁਣ ਕਿੰਨੇ ਐਕਸੀਡੈਂਟ ਹੋ ਰਹੇ ਆ ਕੱਚੇ ਮਾਲ ਤੇ ਜਿਹੜੇ ਡਰਾਈਵਰ ਭਰਾ ਚੱਲ ਰਹੇ ਆ, ਕਿੰਨਾ ਡਰਾਈਵਰ ਭਰਾ ਜਿਹੜਾ ਐਕਸੀਡੈਂਟ ਹੋ ਰਿਹਾ, ਟਮਾਟਰ ਤੇ ਗੱਡੀਆਂ ਆ, ਕਿੰਨੀਆਂ ਗੱਡੀਆਂ ਐਕਸੀਡੈਂਟ ਹੋ ਗਏ ਕੱਚੇ ਮਾਲ ਵਾਲੀਆਂ, ਡਰਾਈਵਰ ਭਰਾ ਮਰ ਜਾਂਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਕੁਝ ਨਹੀਂ ਮਿਲਦਾ, ਕੁਝ ਨਹੀਂ ਦਿੱਤਾ ਜਾਂਦਾ।
ਅਸੀਂ ਛੱਡਤੀਆਂ, ਅਸੀਂ ਕੱਚੇ ਵਾਲੀਆਂ ਉਦੋਂ ਹੀ ਛੱਡਤੀਆਂ, ਕੁਛ ਨਹੀਂ ਦਿੱਤਾ ਕਿਸੇ ਨੇ, ਕੁਛ ਨਹੀਂ ਦਿੱਤਾ, ਦਿੱਤਾ ਹੀ ਨਹੀਂ।
ਤੇ ਕੱਚੇ ਮਾਲ ਵਾਲੀਆਂ ਗੱਡੀਆਂ ਮੇਰਾ ਖਿਆਲ ਆ ਕਿ ਡਰਾਈਵਰ ਭਰਾਵਾਂ ਨੂੰ ਇਹੋ ਜਿਹੇ ਕਾਨੂੰਨਾਂ ਦੇ ਵਿੱਚ ਨਹੀਂ ਚਲਾਉਣੀਆਂ ਚਾਹੀਦੀਆਂ। ਤੁਹਾਡਾ ਕੀ ਵਿਚਾਰ ਆ?
ਅਸੀਂ ਛੱਡ ਅਸੀਂ ਛੱਡ ਕੇ ਉਦੋਂ ਦਾ ਹੀ ਆ ਗਏ ਆ। ਅਸੀਂ ਜਦੋਂ ਦੇ ਬੰਦਾ ਮਰੇ ਮਵਾਤੀ ਮਾਮਾ ਭਣੇਵਾ, ਅਸੀਂ ਉਦੋਂ ਹੀ ਛੱਡਤੀ, ਮਾਂ ਨਹੀਂ ਕੱਚੇ ਮਾਲ ਵਾਲੀ ਗੱਡੀ ਚਲਾਉਣੀ। ਨਹੀਂ ਤੇ ਭਾਵੇਂ ਜੋ ਮੰਡੀ ਦੇ ਵਿੱਚ ਰਿਕਾਰਡ ਹੁੰਦਾ ਸੀ, ਤਰਸੇਮ ਹੋਣੀ ਆ ਗਏ ਆ, ਵਹੀ ਲੈ ਕੇ ਸਬਜ਼ੀ ਆ ਗਏ ਆ, ਕੱਚਾ ਮਾਲ ਆ ਗਿਆ, ਨਾ ਚੱਲਦਾ ਸਾਡਾ।
ਹੈਂ, ਨਾ ਚੱਲਦਾ ਹੁੰਦਾ ਸੀ ਕਦੇ।
ਅਸੀਂ ਉਹ ਛੱਡੀ, ਅਸੀਂ ਨਹੀਂ ਗਏ ਉੱਥੇ, ਮੰਡੀ ਵੀ ਨਹੀਂ ਆਏ।
ਤੇ ਹਾਂ, ਇਹ ਆਪਣੇ ਬਲਵਿੰਦਰ ਸਿੰਘ ਘਰਿਆਲਾ ਵਾ ਆਪਣੇ ਤਰਨ ਤਾਰਨ ਤੋਂ ਵੀਰ, ਆਪਾਂ ਉਹਨੂੰ ਵੀ ਕਿਹਾ ਕੱਚੇ ਮਾਲ ਦੀ ਗੱਡੀ ਨਹੀਂ ਚਲਾਉਣੀ ਵੀਰ, ਛੋਟੇ ਛੋਟੇ ਬੱਚੇ ਆ, ਪਰਿਵਾਰ ਆ, ਆਪਾਂ ਰਿਸਕ ਨਹੀਂ ਲੈਣਾ। ਇਹ ਕਾਨੂੰਨ ਜਿਹੜੇ ਬਣੇ ਆ ਇਹ ਬਹੁਤ ਖਤਰਨਾਕ ਆਪਣੇ ਡਰਾਈਵਰ ਭਰਾਵਾਂ ਦੇ ਲਈ, ਔਰ ਇਹ ਕਾਨੂੰਨ ਰੱਦ ਨਹੀਂ ਹਜੇ ਹੋਏ, ਲਾਗੂ ਹੋ ਗਏ ਆ।
ਅਸੀਂ ਛੱਡਤੀ ਹੁਣ ਬਣੇ। ਹੂੰ, ਰੱਦ ਨਹੀਂ ਹੋਇਆ।
ਠੀਕ ਆ, ਕੁਝ ਦਿਨਾਂ ਲਈ ਰੋਕੇ ਗਏ ਆ।
ਇਹ ਵੋਟਾਂ ਚ ਲੈਣੀਆਂ ਉਹਨਾਂ ਨੇ ਤਾਂ ਕਰਕੇ ਖਲੋਤੇ, ਜਿੱਦਣ ਉਹਨਾਂ ਵੋਟਾਂ ਲੈ ਲਈਆਂ ਉਦੋਂ ਹੀ ਲਾਗੂ ਕਰ ਦੇਣੇ ਉਹਨਾਂ ਨੇ, ਵੇਖੀ ਨਾ ਕਰਨਗੇ ਤਾਂ ਕਹੀ।
ਸਹੀ ਗੱਲ ਆ ਹਨਾ? ਇਹ ਸਾਰਿਆਂ ਨੂੰ ਇਹੋ ਹੀ ਸ਼ੱਕ ਆ ਕਿ ਇਹ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਲਾਗੂ ਕਰ ਦਿੱਤੇ ਜਾਣਗੇ।
ਹਾਂ, ਇਹ ਲਾਗੂ ਕੀਤੇ ਜਾਣਗੇ। ਫਿਰ ਡਰਾਈਵਰ ਡਰਾਈਵਰੀ ਛੱਡ ਕੇ ਘਰੋਂ ਘਰੀ ਬਹੁਤ ਕੋਈ ਫਾਇਦਾ ਨਹੀਂ ਮੁੜ ਕੇ ਜਾਣ ਦਾ, ਜਾਂ ਤਾਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਕੰਮ ਨਿਬੇੜੋ ਇਹਦਾ।
ਪਰ ਕੰਮ ਕੀ ਕਰਾਂਗੇ ਆਪਾਂ ਤੇ ਭਾਵੇਂ ਭੁੱਖੇ ਮਰਾਂਗੇ, ਬੇਰੁਜ਼ਗਾਰ ਜਦੋਂ,
ਭੁੱਖੇ ਮਰਨਾ ਹੀ ਆ ਰੁਜ਼ਗਾਰ ਦੇ, ਇੰਨੇ ਪੈਸੇ ਕਿੱਥੋਂ ਲਿਆਵਾਂਗੇ ਯਾਰ, ਇਹ ਵੀ ਹਿਸਾਬ ਲਾਓ ਨਾ,
ਹੈਨਾ? ਇੱਕ ਡਰਾਈਵਰ ਲਾਚਾਰ ਆ, ਬੇਵਸ ਆ, ਕਿੱਥੋਂ ਕਿੱਥੋਂ ਰੋਟੀ ਬੁਰਕੀ ਬੁਰਕੀ ਰੋਟੀ ਇਕੱਠੀ ਕਰਕੇ ਅਲੱਗ-ਅਲੱਗ ਸਟੇਟਾਂ ਸ਼ਹਿਰਾਂ ਚੋਂ ਮਤਲਬ ਆਪਣੇ ਬੱਚਿਆਂ ਲਈ, ਪਰਿਵਾਰ ਦੇ ਲਈ ਲਿਆਉਂਦਾ ਵਾ, ਤੇ ਕਿੰਨਾ ਔਖਾ ਹੋ ਜਾਊਗਾ ਹਨਾ?
ਕਿੱਥੋਂ ਲਿਆਵਾਂਗੇ? ਨਹੀਂ, ਇਹ ਆਪਣੇ ਤਾਂ ਬਹੁਤ ਜ਼ਿਆਦਾ ਹੋ ਜਾਣਾ ਔਖਾ ਹੈ।
ਤੰਗੀ ਬਹੁਤ ਜ਼ਿਆਦਾ ਮੁਸੀਬਤ ਹੈ ਇਹ ਡਰਾਈਵਰ ਭਰਾਵਾਂ ਦੇ ਉੱਤੇ। ਅੱਜ ਅੱਜ ਪੂਰੇ ਦੇਸ਼ ਦਾ ਡਰਾਈਵਰ ਜਿਹੜਾ ਲਾਚਾਰ ਕਰ ਦਿੱਤਾ, ਬੇਵਸ ਕਰ ਦਿੱਤਾ ਹੋ ਗਿਆ, ਪੂਰੇ ਦੇਸ਼ ਦੀ ਸੇਵਾ ਕਰਨ ਵਾਲਾ।
ਇਹ ਹੋ ਗਿਆ। ਇਹ ਸਾਰੇ ਖਜ਼ਾਨਾ ਕਿਸਾਨਾਂ ਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਮਾਰੋ, ਫੇਰ ਗੱਲ ਬਣਨੀ ਜੋ।
ਇਹ ਹੁਣ ਸਬੱਬ ਬਣਿਆ ਹੈ ਨਾ ਪ੍ਰਮਾਤਮਾ ਵੱਲੋਂ ਹੀ।
ਹੁਣ ਨੇ ਬਣਾਇਆ, ਹੁਣ ਤਾਂ ਕੰਮ ਹੋ ਜਾਣਾ ਜੋ।
ਹਾਂ, ਖੁੱਲ ਕੇ ਬੋਲ ਜਰਾ,
ਸਾਰੇ ਚਲੇ ਜਾਓ ਜਿੱਥੇ ਜਿੱਥੇ ਬੈਠੇ ਆ, ਛੱਡ ਦੋ ਡਰਾਈਵਰੀ ਰੂਵਰੀ, ਉੱਥੇ ਨਾਲ ਚੱਲੀਏ।
ਇਹਨੂੰ ਕਹ ਕਿ ਇੱਕ ਵਾਰੀ ਗੁਰੂ ਫਤਿਹ ਬੁਲਾ ਕੇ ਚੱਕ ਦਿਓ ਫਟੇ,
ਚੱਕ ਦੋ ਫੱਟੇ, ਕੋਈ ਲਿਹਾਜ਼ ਨਹੀਂ ਰੱਖਣਾ ਉਹਨਾਂ ਦਾ, ਨਹੀਂ ਤੇ ਲੈ ਜਾਣਾ ਉਹਨਾਂ ਨੇ ਆਪਾਂ ਨੂੰ।
ਖੜ ਜਾਓ ਹੁਣ,
ਐ ਮੁੱਠਾ ਮੀਟ ਕੇ ਮੋਢੇ ਨਾਲ ਮੋਢਾ ਮਾਰੋ,
ਠੀਕ ਹੈ ਨੀ? ਹੁਣ ਇਕਜੁੱਟ ਹੋ ਕੇ ਜੰਗ ਲੜ ਲਓ।
ਬਖਸ਼ਣਾ ਨਹੀਂ ਉਹਨਾਂ ਨੇ। ਲੜ ਲਓ, ਲੜੀ ਜਾਣੀ ਜੋ।
ਪੰਜਾਬੀ ਵੈਸੇ ਵੀ ਸ਼ੇਰ ਨੇ ਇਹੋ ਜਿਹੇ ਕੰਮਾਂ 'ਚ ਕਿ ਨਹੀਂ?
ਆਹ ਮੁੜ ਕੇ ਨਹੀਂ ਜੋ ਕਿਸੇ ਨੇ ਆਪਾਂ ਨੂੰ ਛੋਣ ਦੇਣਾ।
ਜੇ ਅੱਛਾ ਇੱਕ ਗੱਲ ਹੋਰ ਹੀ ਵਿਚਾਰ ਹੈ, ਜੇ ਪੰਜਾਬੀ ਖੜੋਗੇ ਤੇ ਮੇਰਾ ਖਿਆਲ ਆ ਅਲੱਗ-ਅਲੱਗ ਸਟੇਟਾਂ 'ਚੋਂ ਵੀ ਸਾਰੇ ਡਰਾਈਵਰ ਭਰਾ ਖੜੋ ਜਾਣਗੇ ਇਹਨਾਂ ਦੇ ਨਾਲ, ਹਨਾ?
ਖਲੋ ਜਾਣੇ ਸਾਰੇ ਆ ਜਾਣੇ।
ਮੋਢੇ ਨਾਲ ਮੋਢਾ ਲਾ ਕੇ ਖੜੋ ਜਾਣਗੇ।
ਵਾਹ ਜਾਓ ਪਟਾਕੇ ਹੁਣ ਵੇਲਾ ਜੋ, ਮੁੜ ਕੇ ਕਿਸੇ ਨੇ ਨਹੀਂ ਜੋ ਆਪਣੀ ਪੁੱਛਣੀ।
ਸਹੀ ਗੱਲ ਆ,
ਵਾਹ ਨਾ
ਕਿਸੇ ਨੇ ਨਹੀਂ ਪੁੱਛਣੀ। ਇਹੀ ਇਹਨਾਂ ਨੂੰ ਸਮਝਾਉਂਦੇ ਰਹੇ ਆ ਅੱਜ ਤੱਕ, ਅੱਜ ਤੱਕ ਗਰੁੱਪਾਂ ਦੇ ਵਿੱਚ ਇਹੀ ਸਮਝਾ ਰਹੇ ਆ, ਏਕਤਾ ਕਰ ਲਓ,
ਮੁੜ ਕੇ ਨਹੀਂ ਕਿਸੇ ਨੇ ਪਾ ਫਾਨੀ ਇਹ ਜਿੱਦੇ ਦੀ ਤਰੀਕ ਦਾ ਉਹਨਾਂ ਦੇ ਨਾਲ ਚੱਲੀਏ।
ਬਾਕੀ ਜਨਤਾ ਤੋਂ ਵੱਧ ਕੇ ਕੁਛ ਨਹੀਂ ਹੈਗਾ।
ਹਾਂ ਚੱਲੀਏ, ਦਸ ਦਿਨ ਨਾ ਡਰਾਈਵਰੀ ਕਰਾਂਗੇ, ਹੋਰ ਕੀ ਹੋ ਜਾਊਗਾ।
ਹਾਂ, ਇਸ ਕਰਕੇ ਆਪਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ, ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜਦੇ ਕੇ ਫੇਰ ਇੱਕ ਵਾਰੀ ਬੇਨਤੀ ਕਰਦੇ, ਕਹਿ ਭਰਾ ਇੱਕ ਹੋ ਜਾਓ।
ਵਾਹਿਗੁਰੂ। ਇੱਕ ਹੋ ਜਾਓ ਇੱਕ, ਕਿਸੇ ਨੇ ਨਹੀਂ ਜੋ ਦੇਣਾ ਕੋਹ ਆਪਾਂ ਨੂੰ।
ਆਹ
ਮਾਲਕਿਆ ਉਹ ਪਹਿਲੋਂ ਕਾਪੀ ਥੱਲੇ ਰੱਖ ਦੇ ਕਾਲੀ ਕਰਕੇ, ਚੱਲ ਨਾ ਤੇਰੇ ਆ ਟਾਇਰ ਪਾੜ ਗਿਆ ਤਾਂ ਨਾ ਤੇਰੇ
ਆ ਡੀਜ਼ਲ ਵੱਧ ਖਾ ਗਈ ਤਾਂ ਨਾ ਤੇਰੇ, ਤਰਪਾਲਾਂ ਪਾੜ ਗਈਆਂ ਤਾਂ ਨਾ ਤੇਰੇ, ਹੈਂ ਜੇ ਕੋਈ ਚੀਜ਼ ਟੁੱਟ ਭੱਜ ਗਈ ਤਾਂ ਨਾ ਤੇਰੇ, ਤੇ ਜੇ ਗੱਡੀ ਵੱਜ ਜੇ ਫਿਰ ਕਹਿੰਦੇ ਗੱਡੀ ਦਾ ਸਾਡੀ ਦਾ ਨਾਸ਼ ਹੋ ਗਿਆ, ਅਸੀਂ ਇਹਦਾ ਇਲਾਜ ਕਿੱਥੋਂ ਕਰਾਈਏ।
ਤੇਰੇ ਤੇ ਆਹਦੇ ਹੋ ਜਾਓ ਸਾਰੇ ਜਣੇ ਇਕੱਠੇ ਹੋ ਜਾਓ, ਮੈਂ ਜੋ ਪਟਾਕੇ ਪਾ ਦੋ।
ਇਹੋ ਕੁਝ ਹੀ ਹੈ ਨਾ, ਇਦਾਂ ਹੀ ਆ।
ਇਹੋ ਹੀ ਕੋਈ ਆ, ਕਿਸੇ ਨੇ ਨੀ, ਕਿਸੇ ਨੇ ਨੀ।
ਹੁਣ ਕਿੰਨੇ ਕਿੰਨੇ ਸਾਲਾਂ ਦੇ ਡਰਾਈਵਰ ਭਰਾ ਜਿਹੜੇ ਆ ਆਪਣੇ ਮੰਜਿਆਂ ਤੇ ਕਈ ਪਏ ਹੋਏ ਆ, ਮਾਲਕਾਂ ਨੇ ਇਲਾਜ ਨਹੀਂ ਕਰਾਇਆ। ਜਿਵੇਂ ਜਲੰਧਰ ਵਾਲਾ ਵੀਰ ਲਾਡੀ, ਉਹਦਾ ਆਪਾਂ ਨੂੰ ਫੋਨ ਆਇਆ, ਕਹਿੰਦਾ ਭਾਜੀ ਢਾਈ ਸਾਲ ਹੋ ਗਏ ਮੰਜੇ ਤੇ ਪਿਆ ਨੂੰ, ਮਾਲਕ ਨੇ ਇਲਾਜ ਨਹੀਂ ਕਰਾਇਆ, ਤੇ ਡਰਾਈਵਰਾਂ ਤੋਂ ਵਿਚਾਰਾ ਹੈਲਪ ਮੰਗ ਰਿਹਾ ਤੇ ਡਰਾਈਵਰ ਭਰਾ ਕਰ ਰਹੇ ਆ। ਧੰਨਵਾਦ ਆ ਸਾਰਿਆਂ ਦਾ। ਹੋਰ ਇੱਕ ਵੀਰ ਆ,
ਸਾਰੇ ਜਣੇ ਕਰੋ, ਲਾਓ ਸੌ ਸੌ ਦੋ ਸੌ ਦੋ ਸੌ, ਚੱਲ ਚੋ ਤੁਰ ਪੂਗਾ, ਉਹਦੇ ਬੱਚੇ ਨੂੰ ਰੋਟੀ ਖਵਾਊਗਾ।
ਕਿੰਨੇ ਵੀਰ ਆ ਆਪਣੇ, ਸਾਰੇ ਹੈਲਪ ਕਰਨ ਦੇ ਆ। ਸੋ ਇਹੋ ਜਿਹੀਆਂ ਚੀਜ਼ਾਂ ਨਾਲ ਬੜਾ ਫਰਕ ਪੈਂਦਾ। ਦੇਖੋ ਅੱਜ ਉਹ ਡਰਾਈਵਰ ਭਰਾ ਦੀ ਵਾਈਫ ਨੌਕਰੀ ਕਰ ਰਹੀ ਆ, ਤੇ ਜੇ ਉਹ ਤੰਦਰੁਸਤ ਹੁੰਦਾ, ਐਕਸੀਡੈਂਟ ਤੋਂ ਬਾਅਦ ਠੀਕ ਹੋ ਜਾਂਦਾ, ਉਹਨਾਂ ਦੇ ਪਰਿਵਾਰ ਨੂੰ, ਬੱਚਿਆਂ ਨੂੰ ਨੌਕਰੀਆਂ ਕਰਨ ਦੀ ਲੋੜ ਪੈਣੀ ਸੀ?
ਹੂੰ।
ਥਾਂ ਥਾਂ ਧੱਕੇ ਖਾਣ ਦੀ ਲੋੜ ਪੈਣੀ ਸੀ?
ਨਾ।
ਤੇ ਇਸ ਕਰਕੇ ਆਪਣੇ ਹੱਕਾਂ ਲਈ ਹੁਣ ਇਹਨਾਂ ਨੂੰ ਲੜਨਾ ਚਾਹੀਦਾ ਕਿ ਜਾਂ ਇਹਨਾਂ ਨੂੰ ਫਿਰ ਚੁੱਪ ਕਰਕੇ ਬਸ ਲਾਇਆ ਪੈਗ, ਸੌਂ ਗਏ ਤੇ ਲਾਲਾ ਲਾਲਾ ਕਰਤੇ, ਗੀਤ ਸੁਣ ਲਏ?
ਨਹੀਂ ਨਹੀਂ, ਨਾਲ ਨਾਲ ਮੋਢੇ ਨਾਲ ਮੋਢਾ ਲਾਉਣਗੇ ਤੇ ਚੰਗੇ ਰਹਿਣਗੇ, ਨਹੀਂ ਤੇ ਕਿਸੇ ਨੇ ਬਾਅਦ ਚ ਕਿਸੇ ਨੇ ਨਹੀਂ ਪੁੱਛਣਾ।
ਹੈਂ,
ਭਰਾ ਨੂੰ ਭੈਣ ਨਹੀਂ ਕੋਈ ਪੁੱਛਦਾ ਤੇ ਇਹ ਕੰਮ ਵੱਡਾ ਹੋ ਗਿਆ, ਕਿਹਨੇ ਪੁੱਛਣਾ?
ਕਿੰਨੇ ਪੁੱਛਣਾ ਵਾ?
ਕਿਸੇ ਨੇ ਨਹੀਂ ਪੁੱਛਣਾ ਭਰਾ।
ਠੀਕ ਹੈ ਨਾ?
ਸਾਡੇ ਨਾਲ ਤਾਂ ਹੋ ਬੀਤੀਆਂ, ਮੈਂ ਤਾਂ ਝੱਲੀਆਂ ਆ, ਮੈਨੂੰ ਪਤਾ ਜਿਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਨਾਲ ਹੋਈ ਆ।
ਹਾਂ
ਮੈਂ ਲਾਇਸੈਂਸ ਬਣਾਉਣਾ ਸੀ ਤਾਂ ਬੁੱਢੇ ਨੂੰ ਪੰਦਰਾਂ ਹਜ਼ਾਰ ਰੁਪਈਆ ਮੰਗਿਆ ਤਾਂ ਬੁੱਢੇ ਨੇ ਮੈਨੂੰ ਦਸ ਸਵਾਲ ਕੀਤੇ, ਕੀ ਕਰਨਾ ਈ, ਆਹ ਕਿੱਥੇ ਲਾਉਣੇ ਈ, ਕੀ ਕਰਨਾ ਈ।
ਹਾਂ, ਤੁਹਾਡੇ ਬਾਪੂ ਨੇ।
ਰਾਤ ਨੂੰ ਦਾਰੂ ਪੀ ਕੇ ਦੁਆਲੇ ਹੋਇਆ ਤੇ ਦਿਨੇ ਪੰਦਰਾਂ ਹਜ਼ਾਰ ਰੁਪਈਆ।